ਖਰੜ ਦੇ ਨੇੜਲੇ ਪਿੰਡ ਘੜੂਆਂ 'ਚ ਅੱਜ ਇੱਕ ਕਬਾੜ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ ਤੇ ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਹੋ ਜਾਂਦਾ। ਲੱਖਾਂ ਰੁਪਏ ਦੇ ਨੁਕਸਾਨ ਦੇ ਨਾਲ ਨਾਲ ਬਿਜਲੀ ਮਹਿਕਮੇ ਦਾ ਵੀ ਜਿਹੜਾ ਹੈ ਕਾਫੀ ਨੁਕਸਾਨ ਹੁੰਦਾ ਏ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਘੜੂਏ ਦੇ ਵਿੱਚ, ਜਿੱਥੇ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਹੈ। ਕਬਾੜੀਆ ਕੀ ਕਹਿੰਦਾ ਏ, ਪੁਲਿਸ ਪ੍ਰਸ਼ਾਸਨ ਕੀ ਕਹਿੰਦੇ ਨੇ ਤੇ ਵਸਨੀਕ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਅ, ਡੇਵਿਡ ਜੀ, ਅ, ਜਿਹੜੀ ਇੱਥੇ ਕਬਾੜ ਨੂੰ ਅੱਗ ਲੱਗੀ ਹੈ, ਇੱਥੇ ਕੀ ਸੀ ਕੀ ਨਹੀਂ, ਇਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਸਾਡੇ ਅ, ਥਾਣੇ ਦੇ ਮਤਲਬ ਐਸਐਚਓ ਤੇ ਉਹਨਾਂ ਦੀ ਪੁਲਿਸ ਪਾਰਟੀ ਪਹੁੰਚੀ ਹੋਈ ਹੈ ਮੌਕੇ ਤੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਸਾਡੇ ਐਮਸੀ ਸਾਹਿਬਾਨ, ਸਾਡੇ ਪ੍ਰਧਾਨ ਜੀ ਸਾਰੇ ਮੌਕੇ ਤੇ ਹਾਜ਼ਰ ਨੇ। ਪਰ ਜਿਹੜੀ ਇਹ ਘਟਨਾ ਵਾਪਰੀ ਹੈ, ਠੀਕ ਹੈ, ਇਹ ਬੜੀ ਮਤਲਬ ਮੈਂ ਸਮਝਦਾ ਹੈ ਕਿ ਅ, ਜਿਹੜਾ ਇੱਥੇ ਕਬਾੜੀਆ ਬੈਠਾ ਹੈ, ਇਹਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹ ਅੱਗ ਜਿਹੜੀ ਲੱਗੀ ਹੈ ਤੇ ਇਹ ਵੀ ਦੇਖਣਾ ਬਣਦਾ ਵੀ ਇਹ ਜਿਹੜਾ ਕਬਾੜੀਆ ਇੱਥੇ ਬੈਠਾ ਹੈ, ਇਹ ਇਹਦੇ ਕੋਲ ਅਧਿਕਾਰ ਹੈ ਇੱਥੇ ਬੈਠਣ ਦਾ, ਕਿਉਂਕਿ ਪਿੰਡ ਦੇ ਨੇੜੇ ਇਹਨਾਂ ਦਾ ਕਬਾੜਖਾਨਾ ਬਣਿਆ ਹੋਇਆ ਹੈ।
ਕਿਆ ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਕਬਾੜ ਦੀ ਦੁਕਾਨ ਹੋ ਸਕਦੀ ਹੈ ਜੀ?
ਮੈਂ ਸਮਝਦਾ ਜੀ ਇਹ ਬਿਲਕੁਲ ਨਹੀਂ ਹੋ ਸਕਦੀ, ਪਰ ਗੱਲ ਇਹ ਆ ਵੀ ਇਹ ਜਿਹੜੇ ਕਬਾੜੀਏ ਨੇ ਪੁਰਾਣੇ ਬੈਠੇ ਨੇ, ਇਸੇ ਕਰਕੇ ਅਸੀਂ ਐਸਐਚਓ ਸਾਹਿਬ ਨੂੰ ਵੀ ਲਿਖਤੀ ਦਿੱਤਾ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਕਮੇਟੀ ਨੂੰ ਵੀ ਹੁਕਮ ਜਾਰੀ ਕੀਤੇ ਹੈ ਕਿ ਇਹਨਾਂ ਦੀ ਮਤਲਬ ਸਾਰੀ ਅ, ਪੜਤਾਲ ਕੀਤੀ ਜਾਵੇ ਵੀ ਇਹ ਜਿਹੜੇ ਕਬਾੜੀਏ ਬੈਠੇ ਨੇ ਤੇ ਇਹ ਕਿਸ ਸਬੱਬ ਨਾਲ ਬੈਠੇ ਨੇ, ਤੇ ਜਿਸ ਕਰਕੇ ਜੇ ਮੌਕੇ ਤੇ ਸਾਡੀ ਟੀਮ ਜਾਂ ਸਾਡੇ ਇੱਥੇ ਪਿੰਡ ਦੇ ਲੋਕ, ਭਾਈਚਾਰਾ ਸਾਰਾ ਇਕੱਠਾ ਹੋਇਆ, ਜਿਨ੍ਹਾਂ ਨੇ ਮੌਕੇ ਤੇ ਆ ਕੇ ਅੱਗ ਬੁਝਾਉਣ ਦਾ ਯਤਨ ਕੀਤਾ, ਤਾਂ ਜੇ ਮੌਕੇ ਤੇ ਟੀਮ ਨਾ ਪਹੁੰਚੀ ਤੇ ਕੋਈ ਵੱਡੀ ਦੁਰਘਟਨਾ ਵੀ ਇੱਥੇ ਵਾਪਰ ਸਕਦੀ ਸੀ।
ਕਿੰਨੇ ਕੁ ਵਜੇ ਦਾ ਵਾਕਿਆ ਹੈ ਜਦੋਂ ਅੱਗ ਲੱਗੀ ਜੀ ਇਹ?
ਇਹ ਅ, ਤਕਰੀਬਨ ਹੋ ਗਿਆ ਜੀ ਡੇਢ ਘੰਟੇ ਦੀ, ਡੇਢ ਦੋ ਘੰਟੇ ਦੀ ਗੱਲ ਹੈਗੀ ਹੈ, ਪਰ ਫਿਰ ਵੀ ਬੜੀ ਅ, ਮੈਂ ਕਹਿੰਦਾ ਵੀ ਫਾਇਰ ਬ੍ਰਿਗੇਡ ਦੀ ਟੀਮ ਦਾ ਤੇ ਪਿੰਡ ਵਾਸੀਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ, ਚਾਹੇ ਉਹ ਬਾਲਟੀਆਂ ਨਾਲ ਹੋਵੇ, ਚਾਹੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਜਿਹੜਾ ਅੱਗ ਦੇ ਉੱਤੇ ਕਾਬੂ ਪਾਇਆ ਹੈ। ਪਰ ਅਸੀਂ ਅ, ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਹੁਕਮ ਜਾਰੀ ਕੀਤੇ ਨੇ ਕਿ ਇਹਦੀ ਸਾਰੀ ਇਨਵੈਸਟੀਗੇਸ਼ਨ ਕਰਾਉਣ ਵੀ ਇਹ ਕਬਾੜੀਏ ਲੀਗਲ ਨੇ, ਅਨਲੀਗਲ ਨੇ, ਕਿਵੇਂ ਬੈਠੇ ਨੇ ਅਤੇ ਜਿਹੜੀ ਇਹ ਘਟਨਾ ਵਾਪਰੀ ਹੈ, ਕਿਉਂਕਿ ਕਿਸ ਕਾਰਨ ਇਹ ਜਿਹੜਾ ਪੋਲ ਹੈ ਬਿਜਲੀ ਦਾ, ਇਹਦਾ ਵੀ ਕਾਫੀ ਨੁਕਸਾਨ ਹੋਇਆ ਹੈ। ਠੀਕ ਹੈ, ਤੇ ਮੌਕੇ ਤੇ ਬਿਜਲੀ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ। ਕਮੇਟੀ ਦੇ ਈਓ ਸਾਹਿਬ ਨੂੰ ਵੀ ਕਹਿਤਾ ਹੈ ਕਿ ਤੁਸੀਂ ਦੇਖ ਕੇ ਇਹਦੀ ਜਾਂਚ ਕਰਾਓ ਤਾਂ ਕਿ ਅੱਗੇ ਨੂੰ ਇਹੋ ਜਿਹੀਆਂ ਘਟਨਾਵਾਂ ਨਾ ਹੋਣ।
ਲੱਗੀ ਹੈ, ਕਿੰਨੇ ਕੁ ਵਜੇ ਦਾ ਵਾਕਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਟਾਈਮ ਦਾ ਤਾਂ ਸ਼ੋਰ ਨਹੀਂ ਹੈਗਾ, ਮਤਲਬ ਜਦੋਂ ਸਾਨੂੰ ਮਿਲੀ ਇਨਫੋਰਮੇਸ਼ਨ ਅਸੀਂ ਪੰਜ ਸੱਤ ਮਿੰਟ ਚ ਆ ਗਏ ਤਾਂ ਬਹੁਤ ਜ਼ਿਆਦਾ ਅੱਗ ਸੀ। ਬਾ ਕੇ ਜਦੇ ਪਹੁੰਚ ਗਏ ਮੌਕੇ ਤੇ, ਅੱਗ ਤੇ ਕੰਟਰੋਲ ਕਰ ਲਿਆ ਜੀ।
ਤੇ ਅੱਗ ਬੁਝਾਊ ਜਿਹੜੀਆਂ ਗੱਡੀਆਂ ਪਾਣੀ ਦੀਆਂ ਕਿੰਨੀਆਂ ਕੁ ਹੁਣ ਤੱਕ ਲੱਗ ਚੁੱਕੀਆਂ ਨੇ?
ਤੇ ਦੋਏ ਗੱਡੀਆਂ ਆਈਆਂ, ਇੱਕ ਸਰ ਪਹਿਲੀ ਆਈ ਆ ਫਾਇਰ ਖਰੜ ਸਟੇਸ਼ਨ ਤੋਂ, ਦੂਜੀ ਮੋਰਿੰਡੇ ਦੀ ਗੱਡੀ ਆਈ ਹੈ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ।
ਕਹਿਣਾ ਚਾਹੁੰਦੇ ਜੀ, ਉੱਤੇ ਟਰਾਂਸਫਾਰਮਰ ਲੱਗਿਆ, ਟਰਾਂਸਫਾਰਮਰ ਸਾਟ ਹੋ ਗਿਆ ਕਹਿੰਦੇ ਜੀ, ਤੇ ਉਹ ਚੰਗਿਆੜੇ ਗਿਰਨ ਕਰਕੇ ਥੱਲੇ ਇਹਨਾਂ ਦਾ ਕਬਾੜ ਪਿਆ ਸੀਗਾ, ਉਹ ਕਬਾੜ ਨੂੰ ਅੱਗ ਲੱਗ ਗਈ।
ਕਿਆ ਲੱਗ ਰਿਹਾ ਹੈ ਵੀ ਆ ਰਿਹਾਇਸ਼ੀ ਇਲਾਕੇ ਦੇ ਵਿੱਚ ਕਬਾੜ ਦੀ ਦੁਕਾਨ ਹੋਣੀ ਚਾਹੀਦੀ ਹੈ?
ਇਹ ਤਾਂ ਗਵਰਨਮੈਂਟ ਨੂੰ ਚਾਹੀਦਾ ਜੀ, ਇਹ ਸਾਡੇ ਵੱਸ ਨਹੀਂ ਕੋਈ ਗੱਲ ਹੈਗੀ।
ਹਾਂ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਇਹਨਾਂ ਦਾ ਕਬਾੜ ਦਾ ਹੀ ਹੋਇਆ, ਹੋਰ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ।
ਸਰ, ਕਿਆ ਨਾਮ ਹੈ ਜੀ ਤੁਹਾਡਾ?
ਅਮਿਤ ਅਮਿਤ ਠਾਕੁਰ।
ਅਹ ਬਿਜਲੀ ਬੋਰਡ ਮਾ ਕੀ ਅਹੁਦਾ ਹੈ ਜੀ ਤੁਹਾਡਾ?
ਮੈਂ ਜੇਈ ਵਨ ਹੈ ਇੱਥੇ।
ਅੱਛਾ ਜੀ।
ਐਸਕਿਊ।
ਆ ਜਿਹੜੀ ਅੱਗ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਗ ਸਰ ਅਸੀਂ ਜਿਵੇਂ ਹੁਣ ਚੈੱਕ ਕੀਤਾ ਹੈ ਤੇ ਜੋ ਸਾਨੂੰ ਲੱਗ ਰਿਹਾ ਇੱਥੇ ਵੀ ਇਹਦੀ ਚੰਗਾੜੀ ਗਿਰੀ ਹੈ ਉੱਪਰੋਂ।
ਅੱਛਾ।
ਠੀਕ ਹੈ, ਬਟ ਉਹ ਇਸ ਪਾਸੇ ਨੂੰ ਗਿਰੇਗੀ, ਕਦੇ ਵੀ ਪਿੱਛੇ ਨੂੰ ਨਹੀਂ ਗਿਰੇਗੀ ਜੇ ਗਿਰੂਗੀ ਵੀ ਚੰਗਾੜੀ। ਪਹਿਲਾਂ ਗੱਲ ਇਹਨਾਂ ਨੇ ਕੀ ਤਾਂ ਅੱਗ ਲਾਈ ਹੋਣੀ ਹੈ ਇੱਥੇ, ਕੁਝ ਕੀਤਾ ਹੋਣਾ ਇਹਦੇ ਨਾਲ ਜ਼ਰੂਰ।
ਪਰ ਲੋਕ ਜਿਹੜੇ ਉਰੇ ਦੇ ਆ, ਪਿੰਡ ਦੇ ਵਸਨੀਕ ਵੀ ਕਹਿੰਦੇ ਆ ਕਿ ਰੋਜ਼ ਤਾਰਾਂ ਫੂਕਦੇ ਆ ਤੇ ਤਾਂਬਾ ਕੱਢਦੇ ਆ।
ਕੌਣ?
ਕੁਆੜੀਏ।
ਅੱਛਾ।
ਕਿਆ ਲੱਗਦਾ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ ਦੁਕਾਨ ਹੋਣੀ ਚਾਹੀਦੀ ਹੈ ਜੀ?
ਸਰ, ਦੁਕਾਨ ਹੋਣੀ ਤਾਂ ਨਹੀਂ ਚਾਹੀਦੀ ਵੈਸੇ ਇੱਥੇ, ਬਟ ਜੋ ਅਸੀਂ ਤਾਂ ਲਾਈਟ ਦੀ ਗੱਲ ਕਰ ਰਹੇ ਹਾਂ ਨਾ।
ਜੀ ਸਾਹਿਬ, ਕਿਆ ਕਾਨੂੰਨ ਦੇ ਮੁਤਾਬਕ ਖੰਭੇ ਦੇ ਨੀਚੇ ਆਪਾਂ ਕਬਾੜ ਜਾਂ ਕੋਈ ਰਿਹਾਇਸ਼ ਦਾ ਕੋਈ ਰੱਖ ਸਕਦੇ ਹਾਂ ਸਮਾਨ?
ਕੁਝ ਨਹੀਂ ਰੱਖ ਸਕਦੇ। ਹਾਲਾਂਕਿ ਇਹਨਾਂ ਨੂੰ ਪਹਿਲਾਂ ਵੀ ਕਿਹਾ ਹੋਇਆ ਹੈ ਵੀ ਇਹਦੇ ਨੇੜੇ ਤੇੜੇ ਇੱਕ ਸਰਾਊਂਡਿੰਗ ਦੇ ਅੰਦਰ ਕੁਝ ਨਹੀਂ ਰੱਖਣਾ ਉਹਦੇ।
ਹਾਂਜੀ।
ਇਹ ਜੇਈ ਸਾਹਿਬ ਨੇ ਇਹਨਾਂ ਨੇ ਵੀ ਕਿਹਾ ਸੀ ਵੀ ਇਹਦੇ ਨੇੜੇ ਹਫਤੇ ਪਹਿਲਾਂ ਵੀ ਇਹਨਾਂ ਨੇ ਕਿਹਾ ਹੈ।
हफ्ते पहले ही इन्हें वार्निंग दी थी कि सारा सामान यहाँ से वहाँ मूव कर।
ਤੇ ਹੁਣ ਜਿਹੜਾ ਹੈ ਬਿਜਲੀ ਬੋਰਡ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਾ?
ਅੰਦਾਜ਼ਨ ਸਰ ਇੱਕ ਇਹ ਕੇਬਲ ਹੈਗੀ ਹੈ ਆਪਣੀ ਜਿਹੜੀ ਡੈਮੇਜ, ਲੱਖ ਸਵਾ ਲੱਖ ਦਾ ਤਾਂ ਨੁਕਸਾਨ ਹੋਇਆ ਆਪਣਾ।
डेढ़ के लाख रुपए का आराम।
ਤੇ ਜਿਹੜਾ ਕੁਆੜੀ ਆ ਉਹਨੇ ਸਮਾਨ ਰੱਖਿਆ ਹੋਇਆ ਤਾਂ ਤੁਹਾਡੇ ਖੰਭਿਆਂ ਦੇ ਨੀਚੇ, ਉਹਦੇ ਬਾਅਦ ਕੀ ਕਾਰਵਾਈ ਹੋਊਗੀ ਬਿਜਲੀ ਬੋਰਡ ਦੇ ਹਿਸਾਬ ਨਾਲ?
ਇਹ ਸਰ ਪੂਰਾ ਐਸਟੀਮੇਟ ਬਣੇਗਾ ਇਹਦਾ, ਜੋ ਪ੍ਰੋਪਰ ਐਸਟੀਮੇਸ਼ਨ ਹੈ ਕ੍ਰੀਏਟ, ਜੋ ਵੀ ਇਹਦੀ ਸਾਰਾ ਚਾਰਜ ਹੈ ਇਹਨਾਂ ਨੂੰ ਪੇ ਕਰਨਾ ਪਏਗਾ। ਅਜੇ ਹਾਲ ਦੀ ਘੜੀ ਜੇ ਤਾਂ ਸਭ।
ਕੋਈ ਕਾਨੂੰਨੀ ਕਾਰਵਾਈ ਵੀ ਹੋਊਗੀ ਇਹਨਾਂ ਤੇ ਜੀ?
ਹਾਂਜੀ ਹਾਂਜੀ ਬਿਲਕੁਲ।
ਹਜੇ ਹਾਲ ਦੀ ਘੜੀ 'ਚ ਤਾਂ ਸਪਲਾਈ ਔਨ ਕਰਾਈ ਹੈ ਆਪਾਂ ਪਹਿਲਾਂ ਜੋ ਲੋਕਾਂ ਦੀ ਹੈ, ਉਹ ਤੋਂ ਬਾਅਦ ਫਿਰ ਇਹਨਾਂ ਦਾ ਕਰਨਾ।
ਸੁਖਦੇਵ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਘੜੂਆਂ।
ਆ ਜਿਹੜੀ ਆਹ ਉਰੇ ਅੱਗ ਲੱਗੀ ਹੈ ਕਬਾੜ ਦੀ ਦੁਕਾਨ ਨੂੰ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ ਹਾਂ, ਇਹਦੇ ਬਾਰੇ ਤਾਂ ਜੀ ਇਹ ਰੋਜ਼ ਲਾਉਂਦੇ ਆ ਤੜਕੇ ਨੂੰ ਜਾਂ ਰਾਤ ਨੂੰ।
ਹਾਂ,
ਇਹ ਤਾਂ ਸ਼ੁਕਰ ਕਰੋ ਆ ਬਸਤੀ ਉਹ ਸਾਰੀ ਕਲੋਨੀ ਰਹਿੰਦੇ ਆ, ਜੇ ਵੱਧ ਗਈ ਅੱਗ ਸਾਰਾ ਹੀ ਪਿੰਡ ਫੂਕ ਹੋ ਜਾਊਗਾ।
ਇਹ ਤਾਂ ਕਹਿੰਦੇ ਹੁਣ ਮੁੱਕਰ ਗਿਆ, ਕਹਿੰਦਾ ਮੈਂ ਤਾਂ ਕੋਈ ਅੱਗ ਨਹੀਂ ਲਾਉਂਦਾ ਜੀ।
ਫੇਰ ਕਿਹਨੇ ਲਾਤੀ ਹੋਰ ਨੇ ਜੀ?
ਹਾਂ,
ਇਹੀ ਲਾਉਂਦੇ ਆ, ਹੋਰ ਤਾਂ ਲਾਏ ਨਹੀਂ ਸਕਦਾ ਕੋਈ।
ਨਹੀਂ ਜਦੋਂ ਇਹ ਰੋਜ਼
ਉਹ ਬੱਸ ਸਟੈਂਡ ਵਾਲਾ ਉੱਥੇ ਲਾਉਂਦੇ ਆ ਇਹ, ਉੱਥੇ ਸਵੇਰੀਓਂ ਅਸੀਂ ਜਾਂਦੇ ਆ ਆਪਣੇ ਖੇਤ ਨੂੰ ਕੱਖ ਕੰਡਾ ਲੈਣ, ਤੜਕੇ ਨੂੰ ਲਾਈ ਵੀ ਹੁੰਦੀ ਹੈ।
ਹਾਂ,
ਨਾ ਇਹ ਤਾਂ ਪ- ਬੰਦ ਚਾਹੀਦਾ, ਬਾਹਰ ਕੱਢੋ ਇਹਨੂੰ ਜਿੱਥੇ ਖੁੱਲੀ ਜਗ੍ਹਾ ਹੈ, ਰਹਿਸ਼ੀ ਉਹਦੇ ਵਿੱਚ ਤਾਂ ਚਾਹੀਦਾ ਹੀ ਨਹੀਂ।
ਇੱਕ ਹੋਰ ਗੱਲ ਕਹਿ ਰਹੇ ਤੇ ਜ਼ਿਮੀਂਦਾਰਾਂ ਬਾਰੇ ਵੀ ਤੁਸੀਂ ਕੁਝ ਕਹਿ ਰਹੇ ਤੇ।
ਜ਼ਿਮੀਂਦਾਰ ਤਾਂ ਜੇ ਕੋਈ ਅੱਗ ਲਾਉਂਦਾ ਉਹਦੇ ਨਾਲੇ ਖਤਰਨਾਕ ਨਹੀਂ ਧੂੰਆਂ, ਜੇ ਕਹਿੰਦੇ ਅਸੀਂ ਉੱਪਰਲਾ ਫੂਕ ਲੈਣਾ, ਤੇ ਆਹ ਪਲਾਸਟਿਕ ਦਾ ਜਮਾ ਨਵਾਂ ਜਮਾ ਜ਼ਹਿਰ ਹੈ।
ਹਾਂ,
ਇਹ ਸਾਰੀ ਜਲੀ ਆ, ਹੁਣ ਦੇਖ ਲਓ ਕਿਆ ਏ।
ਨਹੀਂ ਜੇ ਇਹ ਰੋਜ਼ ਅੱਗ ਲਾਉਂਦਾ ਤਾਂ ਪ੍ਰਦੂਸ਼ਣ ਫੈਲਾਉਂਦਾ, ਤੁਸੀਂ ਕਿਤੇ ਸ਼ਿਕਾਇਤ ਕਰੀ ਪਿੰਡ ਵਾਲਿਆਂ ਨੇ?
ਸ਼ਿਕਾਇਤ ਕੌਣ ਕਰੂਗਾ? ਸੁਣਦਾ ਹੀ ਨਹੀਂ ਕੋਈ, ਕੋਈ ਨਹੀਂ ਸੁਣਦਾ ਇੱਥੇ।
ਹਾਂ,
ਰੋਜ਼ ਤਾਂ ਭੈਣ ਦਾ ਵੀਹ ਤੀਹ ਮਾਰ ਦਿੰਦੇ, ਕੋਈ ਪੁੱਛਦਾ ਇਹਨੂੰ? ਇਹਨਾਂ ਨੂੰ ਜੇ ਪੈਸਾ ਚੱਲਦਾ ਸਰ ਚੱਲਦਾ ਕੰਮ।
ਤੇ ਉਰੇ ਕੋਈ ਵੱਡੀ ਦੁਰਘਟਨਾ ਵੀ ਹੋ ਸਕਦੀ ਸੀ।
ਹੁਣ ਉਹ ਤਾਂ ਤੁਹਾਨੂੰ ਵੀ ਦਿਖਦੀ ਹੈ, ਸਭ ਨੂੰ ਦਿਖਦੀ ਹੈ ਵੀ ਆਹ ਦੇਖ ਲਓ ਨਾਲ ਰਿਹਾਇਸ਼ੀ ਮਕਾਨ ਆ, ਉਹਦਾ ਹੋਣਾ ਹੀ ਤਾਂ ਸਭ ਕੁਝ।
ਹੁਣ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਹੁਣ ਬ- ਬੰਦ ਹੋਵੇ, ਇਹਨੂੰ ਬਾਹਰ ਕੱਢ ਦੋ ਖੁੱਲੇ ਏਰੀਏ 'ਚ ਜਿੱਥੇ।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਗੁਰਨਾਮ ਸਿੰਘ ਜੀ, ਜਿਹੜੀ ਉਰੇ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਵਜੇ ਦਾ ਵਾਕਾ ਹੈ?
ਇਹ ਹੈ ਦੋ ਘੰਟੇ ਦਾ ਜੀ ਬਾਕਾ, ਦੋ ਘੰਟੇ ਹੋ ਗਏ ਤਕਰੀਬਨ ਅਹ ਖੜਿਆਂ ਨੂੰ।
ਹਾਂ ਹਾਂ
ਇਹ ਜਿਹੜਾ ਅੱਗ ਦਾ ਕਾਰਨ ਹੈ, ਇਹ ਆਪ ਲਾਉਂਦਾ ਹੈ। ਇਹ ਲੱਗੀ ਇਹ ਆ- ਲੱਗੀ ਬਿਜਲੀ ਦੇ ਨਾਲ ਲੱਗੀ ਨਹੀਂ ਅੱਗ।
ਹਾਂ, ਆਪ ਲਾਂਦਾ ਜੀ? ਹੂੰ
ਜੇ ਬਿਜਲੀ ਨਾਲ ਲੱਗੀ ਹੁੰਦੀ ਨਾ, ਕੋਈ ਤਾਰ ਉੱਪਰ ਟੁੱਟੀ ਹੁੰਦੀ।
ਹੂੰ
ਇਹ ਡੇਲੀ ਦਾ ਕੰਮ ਹੈ ਇਸ ਬੰਦੇ ਦਾ।
ਫਿਰ ਤੁਸੀਂ ਸ਼ਿਕਾਇਤ ਨਹੀਂ ਕਰਦੇ ਹੈਗੇ? ਰਿਹਾਇਸ਼ੀ ਇਲਾਕਾ ਹੈ, ਉਰੇ ਹੋਰ ਵੀ ਵੱਡੀ ਦੁਰਘਟਨਾ ਹੋ ਸਕਦੀ।
ਸ਼ਿਕਾਇਤ ਮੇਰੀ ਗੱਲ ਮੇਰੀ ਗੱਲ ਸੁਣੋ ਸੁਣੋ ਇੱਥੇ ਹੁਣ ਪ੍ਰਸ਼ਾਸਨ ਵੀ ਖੜਾ ਹੈਗਾ।
ਹਾਂ,
ਪਿੱਛੇ ਜੀ ਜਦੋਂ ਪਰਾਲੀ ਦਾ ਝੰਜੜ ਦਾ ਤੁਹਾਨੂੰ ਪਤਾ ਹੀ, ਪਰਾਲੀ ਦਾ ਝੰਜੜ ਕੇ ਆਇਆ ਜੱਟਾਂ ਦੇ ਨਾਲ, ਕਿਸਾਨਾਂ ਦੇ ਨਾਲ, ਉੱਥੇ ਫਿਰ ਡੀਸੀ ਸਾਹਿਬ ਜ਼ਿਲ੍ਹੇ ਦੇ ਮਾਲਕ, ਐਸਐਸਪੀ ਸਾਹਿਬ ਉਹ ਵੀ ਜ਼ਿਲ੍ਹੇ ਦੇ ਮਾਲਕ, ਤੇ ਹੋਰ ਜੇ ਉਹਨਾਂ ਕੋਲ ਰਿਪੋਰਟ ਪਹੁੰਚ ਸਕਦੀ ਹੈ ਤਾਂ ਉੱਪਰ ਨੂੰ ਹੋਰ ਕਿੱਥੇ ਪਹੁੰਚੂਗੀ? ਉਹਨਾਂ ਨੂੰ ਕਹਿ ਲਿਆ ਇਸ ਬਾਰੇ ਸਾਬਕਾ ਸਰਪੰਚ ਨੇ, ਨਰਿੰਦਰ ਸਿੰਘ ਨੇ, ਨਰਿੰਦਰ ਸਿੰਘ ਗਾਂਧੀ ਨੇ ਕਹਿ ਲਿਆ, ਇਹਦਾ ਤੇ ਕੋਈ ਅਸਰ ਨਹੀਂ ਹੋਇਆ ਕਿਸੇ ਤੇ।
ਹੂੰ ਅੱਛਾ, ਹਾਂ,
ਇੱਥੇ ਕਬਾੜੀਏ ਬੈਠੇ, ਉੱਥੇ ਸਾਰਾ ਕੁਝ ਬੈਠੇ ਤੇ ਨੇ।
ਅਗਰ ਅੱਜ ਨਾ ਇਹ ਕਾਬੂ ਪਾਇਆ ਜਾਂਦਾ ਤਾਂ ਵੱਡੀ ਦੁਰਘਟਨਾ ਹੋ ਸਕਦੀ ਸੀ।
ਵੱਡੀ ਹੋ ਸਕਦੀ ਸੀ।
ਹਾਂ
ਪਿੰਡ ਵੀ ਜਗੜੇ ਤੂੰ ਪਿੰਡ ਦੇ ਬਾਹਰ ਪਹੁੰਚ ਗਿਆ ਤਾਂ ਅਸੀਂ ਘਰ ਕੋਲ ਖੜ ਕੇ ਦੇਖਿਆ ਆਪਣਾ।
ਹਾਂ, ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀ ਚਾਹੁੰਦੇ ਹੋ?
ਬਾਕੀ ਇਹਨੂੰ ਚੁਕਾਓ ਇੱਥੋਂ, ਇਹ ਚੱਕਣੇ ਚਾਹੀਦੇ ਆ।
ਹਾਂ
ਉਸੇ ਰਸਤੇ 'ਚ ਆਉਂਦੇ ਜਿਹੜੇ ਗੰਦ ਪਾਇਆ ਹੋਇਆ, ਜਿੱਥੇ ਆਪਾਂ ਖੜੇ ਆ ਇਹ ਸਰਕਾਰ ਦੀ ਜ਼ਮੀਨ ਹੈ, ਇਸ ਤੇ ਵੀ ਗਿਆਰਾਂ ਫੁੱਟ ਵੀਹ ਫੁੱਟ ਹੋਰ ਸਰਕਾਰ ਦੀ ਜਗ੍ਹਾ ਹੈ ਜਿਹੜੀ ਇਹਨਾਂ ਨੇ ਮੱਲੀ ਹੋਈ ਹੈ।
ਹੂੰ
ਜੇ ਇਹਨਾਂ ਨੂੰ ਕੋਈ ਮਾਤੜ ਕਹਿ ਦਿੰਦਾ ਕਿ ਤੇਰੇ ਬਾਪ ਦੀ ਜਗ੍ਹਾ ਐ ਬੋਲਦੇ ਆ ਇਹ।
ਬਲਬੀਰ ਸਿੰਘ ਹੈ ਜੀ ਆਪਣਾ।
ਬਲਬੀਰ ਸਿੰਘ ਜੀ, ਅੱਗ ਜਿਹੜੀ ਕਬਾੜੀਏ ਦੀ ਦੁਕਾਨ ਨੂੰ ਲੱਗੀ, ਤੁਹਾਡੇ ਘਰ ਤੱਕ ਤਾਂ ਦੂਰ ਹੈ ਉਹ ਕਬਾੜੀਏ, ਕਿਸ ਤਰ੍ਹਾਂ ਆ ਗਈ?
ਹਾਂਜੀ, ਤਾਰਾਂ ਜੀ ਉੱਥੇ ਤੇ ਹੀ ਆਉਣੀ ਆਪਣੀ, ਇਹ ਇੱਧਰ ਦੇ ਪਟਾਕੇ ਪਏ ਤੇ ਤਾਰਾਂ ਤੇ ਜਲ ਗਈਆਂ ਸਾਰੀਆਂ, ਇਹਦੇ ਕਰਕੇ ਆਪਣੇ ਇੱਥੇ ਲੱਗ ਗਈ ਪਰਾਲੀ ਨੂੰ ਅੱਗ ਜੀ, ਉੱਪਰ ਤੇ ਚੰਗਿਆੜੇ ਗਿਰ ਗਏ ਉੱਪਰ ਤੇ ਗਿਰੇ।
ਹਾਂ, ਕੀ ਮੰਗ ਕੀ ਕਰਦੇ ਹੋ?
ਮਤਲਬ
ਕਿਆ ਕਬਾੜ ਦੀ ਦੁਕਾਨ ਹੋਣੀ ਚਾਹੀਦੀ ਹੈ ਰਿਹਾਇਸ਼ੀ ਇਲਾਕੇ?
ਕਬਾੜ ਦੀ ਦੁਕਾਨ ਨਹੀਂ ਚਾਹੀਦੀ ਇੱਥੇ ਜੀ, ਬਹੁਤ ਨੁਕਸਾਨ ਕਰਦੇ ਆ। ਤਾਂ ਇਹ ਅੱਗੇ ਵੀ ਅੱਗ ਉੱਗ ਲਾਉਂਦੇ ਆ, ਇਹ ਕਈ ਵਾਰੀ ਰੋਕਿਆ ਸੀ ਇਹਨਾਂ ਨੂੰ, ਪਰ ਇਹ ਸੁਣਦੇ ਨਹੀਂ ਹੈਗੇ ਗੱਲ ਕਿਸੇ ਦੀ।
ਹਾਂ, ਹੁਣ ਮੰਗ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਵੀ ਕਬਾੜੀ ਨੂੰ ਚੱਕ ਦੇਵਾ, ਹੋਰ ਇੱਥੇ ਦੁਕਾਨ ਹੋਣੀ ਨਹੀਂ ਸਾਡੇ ਇੱਥੇ ਤੇ।
ਆਪਣਾ ਮੁਆਵਜ਼ਾ ਅਹ, ਚਾਰਾ ਖਤਮ ਹੋ ਗਿਆ, ਇਹਦਾ ਕੋਈ ਮੁਆਵਜ਼ਾ ਆਪਾਂ ਨੂੰ ਮਿਲ ਜਾਵੇ ਮਤਲਬ ਕਹਿੰਦੇ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਿੰਡ ਦੇ ਲੋਕ ਕਹਿ ਰਹੇ ਆ ਕਿ ਤੁਸੀਂ ਖੁਦ ਅੱਗ ਲਗਾ ਲਗਾਉਂਦੇ ਹੋ?
खुद खुद अपने सामान से कोई आग लगा दूंगा जी?
ਨਹੀਂ, ਕਹਿੰਦੇ ਤਾਂਬੇ ਦੀਆਂ ਤਾਰਾਂ ਕੱਢਣੇ ਖਾਤਰ ਕੇਬਲ ਦੀ ਤਾਰਾਂ ਨੂੰ ਅੱਗ ਲਾਉਂਦੇ ਹੋ।
नहीं, ਕਿਹੜਾ ਦਿਖਾਓ ਨਾ ਤੁਸੀਂ, ਹੋਰ ਪਾਸ ਉਧਰ ਅੰਦਰ ਜਾ ਕੇ ਦੇਖੋ,
ਨਹੀਂ
ਉਹ ਆ ਦੇਖੋ, ਆਹੀ ਪੜੋਸੀ ਆ, ਅਸੀਂ ਵੀ
कहीं है आग फूकिया ਹੋਇਆ?
ਹੁਣ ਨਵੀਂ ਨਵੀਂ।
ਪੜੋਸੀ ਹੈ। ਹਾਂ, ਫੇਰ ਤਾਂ ਇਹ ਪਿੰਡ ਵਾਲਿਆਂ ਤੇ ਪਹਿਲਾਂ ਤਾਂ ਅਸੀਂ ਕੰਪਲੇਨ ਕਰੂੰਗੇ।
नहीं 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 नहीं, ਅਸੀਂ नहीं लगा। हाँ,
ਸਾਡਾ ਰਬੜ ਦਾ ਕੰਮ ਹੈ, ਸਾਡੀ ਰਬੜ ਜਲ ਜੂਗੀ ਜੇ ਇਹੋ ਜਿਹੇ ਜੀ ਕੰਮ ਕਰਨਗੇ।
वो आग तो ठंड के मौसम में लकड़ लुकड़ मेरे लेबर वाले फूक ले, लेते हैं, रबड़ तारा थोड़े फूकते हैं जी ਅਸੀਂ।
ਲੱਕੜ ਲੁੱਕੜ ਨੂੰ ਅੱਗ ਲਾਉਂਦੇ ਆ, ਹੋਰ ਕੁਛ ਨਹੀਂ ਹੈ।
ਕਹਿੰਦੇ ਤਾਂਬਾ ਕੱਢਣੇ ਖਾਤਰ ਤਾਰਾਂ ਫੂਕਦੇ ਆ।
ਨਹੀਂ ਨਹੀਂ, ਐਸਾ ਕੁਛ ਨਹੀਂ ਹੈ ਜੀ।
कोई नहीं नहीं कोई नहीं, ना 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 ना, ये एक महीना पहले लगा है बिजली वाले का।
ਅੱਛਾ, ਕੋਈ ਇਹ ਤੁਸੀਂ ਆਪ ਨਹੀਂ ਲਾਈ ਅੱਗ? ਅੱਛਾ
ਆ ਜੈਂਪਰ ਹੁਣ ਲੱਗਿਆ ਸਾਡਾ ਡਾਇਰੈਕਟ ਪਾਈ
ये पहले ता ही आग आज तक नहीं लगे, जंपर लगने करके ਇਹਦੇ ਵਿੱਚ से चिंगारी गिरी है, वो जब आग पड़े है।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਫਿਰ?
एक लाख से ऊपर का नुकसान हो गया मेरा। मैं अपने आप अपना सामान जला के नुकसान कर लूं।
ਆਪਣਾ ਨੁਕਸਾਨ।
ਇਹੋ ਜਿਹਾ ਕਿਆ ਰੱਖਿਆ ਪਤਾ ਜਿਹੜਾ ਉਰੇ ਜਿਹੜਾ
प्लास्टिक प्लास्टिक का सामान था जी।
ਅੱਛਾ, ਪਲਾਸਟਿਕ ਦਾ ਸਮਾਨ ਤਾਂ। ਕਿਆ ਆਪਾਂ ਜਿਹੜੀ ਕਬਾੜ ਦੀ ਦੁਕਾਨ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ ਕਰ ਸਕਦੇ ਹਾਂ?
ये जब आपा ने दुकान कराया था ना दो हज़ार दस च, कल्ला ही दुकान था, उरे कोई नहीं था,
ਹਾਂ ਹਾਂ
ਕੋਈ ਆੜ ਲਿਆ ਕੇ
ठीक है जी।
ਹਾਂ
ਖੜਤਾ ਜੀ।
अब रिहायशी इलाका हो गया, अब अब भी ये दुकान अगर इतनी घर नहीं है अगल बगल में, तुसी देख लो।
ਆ ਦੋਏ ਖੰਬੇ ਵੀ ਨਹੀਂ ਤੇ ਇੱਥੇ ਹੈਗੇ, ਖੰਬੇ ਵੀ ਉਹਤੇ ਬਾਅਦ ਰੋਡ ਬਣਨੇ ਤੇ ਬਾਅਦ ਆਏ ਆ, ਪਹਿਲਾਂ ਖੰਭਾ ਵੀ ਇੱਥੇ ਕੋਈ ਨਹੀਂ ਤਾਂ ਹੈਗਾ ਜੀ।
एक बसे सेटरिंग वाले हैं, ये भी किराए वाले हैं, एक हम हैं, और तो कोई रहस्य है नहीं,
ਦੁਕਾਨਾਂ ਹੀ ਆ।
रहस वाला तो है नहीं।
ਹੁਣ ਰਿਹਾਇਸ਼ ਆ ਗਈ, ਹੁਣ ਦੁਕਾਨ ਬਦਲੂਗੇ ਫਿਰ?
हाँ, अभी कोई बात नहीं, अगर लोग कहेंगे तो बदल देंगे, बंद कर देंगे, कोई बात नहीं।
ਤੁਸੀਂ ਦੇਖੀਆਂ ਤਸਵੀਰਾਂ, ਕਬਾੜ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ। ਕਹਿੰਦੇ ਨੇ ਜੈਂਪਰ ਆਉਂਦਾ, ਨੀਚੇ ਸਪਾਰਕਿੰਗ ਲੱਗਦੀ ਹੈ, ਇਹ ਕਬਾੜ ਵਾਲਾ ਜਿਹੜਾ ਹੈ ਆਪਣੇ ਬਿਆਨ ਦਿੰਦਾ ਹੈ। ਪਰ ਜਿਹੜੇ ਵਸਨੀਕ ਨੇ ਉਹਨਾਂ ਦਾ ਕੀ ਕਹਿਣਾ ਹੈ ਕਿ ਕਬਾੜੀਆ ਤਾਰਾਂ ਨੂੰ ਫੂਕ ਕੇ ਤਾਂਬਾ ਰੋਜ਼ ਕੱਢਦਾ ਹੈ। ਫਿਲਹਾਲ ਅੱਗ ਤੇ ਕਾਬੂ ਪਾ ਲਿੱਤਾ ਗਿਆ ਹੈ। ਜੇ ਆਪਾਂ ਗੱਲ ਕਰੀਏ ਕਬਾੜ ਦੀ ਦੁਕਾਨ ਤੋਂ ਲੈ ਕੇ ਪੰਜ ਸੌ ਮੀਟਰ ਅੱਗੇ ਇੱਕ ਘਰ ਹੈ, ਉਸ ਦਾ ਵੀ ਜਿਹੜਾ ਪਸ਼ੂਆਂ ਦਾ ਚਾਰਾ ਜਿਹੜਾ ਰੱਖਿਆ ਹੋਇਆ ਸੀ ਉਹ ਵੀ ਸੜ ਕੇ ਸੁਆਹ ਹੋ ਗਿਆ ਹੈ। ਪੂਰੇ ਪਿੰਡ ਦੇ ਵਸਨੀਕਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਇਹਨਾਂ ਕਬਾੜੀਆਂ ਨੂੰ ਰਿਹਾਇਸ਼ੀ ਇਲਾਕੇ ਦੇ ਵਿੱਚੋਂ ਕੱਢਣਾ ਚਾਹੀਦਾ ਹੈ ਤਾਂ ਜੋ ਇਹੋ ਜਿਹੀ ਘਟਨਾ ਜਿਹੜੀ ਹੈ ਮੁੜ ਨਾ ਹੋ ਸਕੇ ਤੇ ਵੱਡਾ ਨੁਕਸਾਨ ਹੋਣ ਤੋਂ ਬਚ ਸਕੇ। ਹੁਣ ਦੇਖਣਾ ਇਹ ਹੈ ਕਿ ਪ੍ਰਸ਼ਾਸਨ ਕਿਆ ਇਹਨਾਂ ਕਬਾੜੀਆਂ ਨੂੰ ਰਿਹਾਇਸ਼ੀ ਇਲਾਕੇ ਤੋਂ ਕੱਢਦਾ ਹੈ ਜਾਂ ਫਿਰ ਕਿਸੇ ਵੱਡੀ ਦੁਰਘਟਨਾ ਦਾ ਇੰਤਜ਼ਾਰ ਕਰੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।